ਸਾਰੀਆਂ ਜੱਗ ਜ਼ਾਹਰ ਹੋ ਚੁੱਕੀਆਂ ਨੇ। ਨਸ਼ੇ ਦੇ ਮੁੱਦੇ ਤੇ ਤੁਸੀਂ ਫੇਲ ਹੋ ਗਏ, ਕਰਪਸ਼ਨ ਦੇ ਮੁੱਦੇ ਤੇ ਤੁਸੀਂ ਫੇਲ ਹੋ ਗਏ, ਨੌਜਵਾਨਾਂ ਦਾ ਤੁਸੀਂ ਨਹੀਂ ਕੁਝ ਕਰ ਸਕੇ, ਧੋਖਾ ਦਿੱਤਾ। ਕਿਸਾਨਾਂ ਨੂੰ ਪਹਿਲੀ ਪਾਰਟੀ ਹੈ ਜਿਹੜੀ ਮੀਟਿੰਗ ਲਈ ਬੁਲਾ ਕੇ ਗ੍ਰਿਫਤਾਰ ਕਰਕੇ ਪਿੱਛੋਂ ਧਰਨਾ ਚੁਕਾ ਦੇਵੇ, ਇਹ ਵੀ ਇਤਿਹਾਸ 'ਚ ਪਹਿਲੀ ਵਾਰ ਹੋਇਆ। ਤੇ ਕੱਲਾ ਧਰਨਾ ਨਹੀਂ ਚੁਕਾਇਆ, ਟਰਾਲੀਆਂ ਚੋਰੀ ਵੀ ਕਰ ਲਈ ਗਈ। ਇਹ ਟਰਾਲੀ ਚੋਰ ਮਹਿਕਮਾ, ਇਹ ਨਸ਼ਾ ਵੇਚਣ ਵਾਲਾ ਮਹਿਕਮਾ, ਇਹ ਕਰਪਸ਼ਨ ਕਰਨ ਵਾਲਾ ਮਹਿਕਮਾ, ਪੰਜਾਬ ਨੂੰ ਲੁੱਟਣ ਵਾਲੀ ਇਹ ਪਾਰਟੀ ਅੱਜ ਫਿਰ ਇੱਕ ਵਾਰ ਦੁਬਾਰਾ ਧਰਮ ਦੀ ਆੜ ਲੈ ਕੇ, ਧਰਮ ਦੇ ਮੈਂ ਸਮਝਦਾ ਕਿ ਝੂਠੇ ਸੱਚੀ ਕਹਾਣੀਆਂ ਬਣਾ ਕੇ ਜਿੱਥੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਤੇ ਹਮਲਾ ਕਰਕੇ ਆਈ ਹੈ ਤੇ ਉਹਦੇ ਥਰੂ ਹੁਣ ਅਕਾਲੀ ਦਲ ਤੇ ਹਮਲਾ ਕਰੇਗੀ। ਲੈ, ਸ਼ਰਾਬ ਦੇ ਘੁਟਾਲੇ ਦੇ ਵਿੱਚ ਜੇਲ੍ਹ ਕੱਟ ਚੁੱਕੇ ਲੋਕ ਮਨੀਸ਼ ਸਿਸੋਦੀਆ ਤੇ ਕੇਜਰੀਵਾਲ ਪੰਜਾਬ ਦੇ ਵਿੱਚ ਨਸ਼ਾ ਮੁਕਤ ਕਰਨ ਦੀਆਂ ਗੱਲਾਂ ਕਰਦੇ ਨੇ, ਭ੍ਰਿਸ਼ਟਾਚਾਰ ਮੁਕਤ ਕਰਨ ਦੀਆਂ ਗੱਲਾਂ ਕਰਦੇ ਨੇ, ਜਦੋਂ ਕਿ ਇਹਨਾਂ ਦੇ ਕਿੰਨੇ ਮੰਤਰੀ, ਐਮਐਲਏ ਖੁਦ ਜਿਹੜੇ ਭ੍ਰਿਸ਼ਟਾਚਾਰ ਰੰਗੇ ਹੱਥੀਂ ਫੜੇ ਗਏ। ਸੋ ਮੇਰੀ ਬੇਨਤੀ ਆ ਪੰਜਾਬੀਆਂ ਨੂੰ, ਸਿੱਖ ਸੰਗਤ ਨੂੰ ਕਿ ਜੇ ਆਪਾਂ ਨੇ ਆਉਣ ਵਾਲੇ ਸਮੇਂ ਦੇ ਵਿੱਚ ਆਪਣੀ ਭਾਈਚਾਰਕ ਸਾਂਝ ਕਾਇਮ ਰੱਖਣੀ ਆ, ਆਪਣੀਆਂ ਸੰਸਥਾਵਾਂ ਬਚਾਉਣੀਆਂ, ਤਾਂ ਆਪਾਂ ਨੂੰ ਸੱਚ ਤੇ ਝੂਠ ਦਾ ਜਿਹੜਾ ਫਰਕ ਆ ਉਹ ਦੇਖਣਾ ਪਊਗਾ, ਅੱਖਾਂ ਖੋਲ੍ਹ ਕੇ ਦੇਖਣਾ ਪਊਗਾ, ਬਿਨਾਂ ਕਿਸੇ ਦੂੰ ਦਰੈਸ ਤੋਂ ਦੇਖਣਾ ਪਊਗਾ। ਆਪਾਂ ਨੂੰ ਇਹ ਦੇਖਣਾ ਪੈਣਾ ਕਿ ਸੱਚ ਕੀ ਹੈ, ਝੂਠ ਕੀ ਹੈ। ਜਿਹੜੇ ਲੀਡਰ ਸਰੇਆਮ ਅੱਜ ਪੰਜਾਬ ਨੂੰ ਬਰਬਾਦ ਕਰਨ ਤੇ ਤੁਲੇ ਨੇ ਤੇ ਤੁਹਾਡੀ ਆਪਣੀ ਪਾਰਟੀ ਪੰਥ ਪੰਜਾਬ ਤੇ ਪੰਜਾਬੀ ਦੀ ਪਾਰਟੀ, ਕਿਉਂਕਿ ਇਹ ਸਾਰਾ ਕੁਝ 4 ਸਾਲ ਬਾਅਦ ਪਤਾ ਕਿਉਂ ਕਰਨਾ ਪਿਆ? ਇਹ ਨਵਾਂ ਇੱਥੋਂ ਮੁੱਦਾ ਹੁਣ, ਕਿਉਂਕਿ ਮੁੱਦਾ ਤਾਂ 2020 ਦਾ, ਹੁਣ ਮੁੱਦਾ ਕਿਉਂ ਆਇਆ? ਕਿਉਂਕਿ ਹੁਣ ਪਤਾ ਹੈ ਕਿ ਅਕਾਲੀ ਦਲ ਖੁੰਬਾਂ ਵਾਂਗ ਚੜ੍ਹਿਆ ਆਉਂਦਾ, ਐ ਵੱਧਦਾ ਆਉਂਦਾ। ਇਹਨਾਂ ਨੂੰ ਪਤਾ ਕਿ ਅਕਾਲੀ ਦਲ ਹੁਣ ਸਾਡੇ ਮੋਢਿਆਂ ਤੇ, ਆਮ ਆਦਮੀ ਪਾਰਟੀ ਦੇ, ਅਕਾਲੀ ਦਲ ਅਕਾਲੀ ਦਲ ਹੁਣ ਹੋਈ ਪਈ ਆ, ਮੋਢਿਆਂ ਤੇ ਪੈਰ ਰੱਖ ਕੇ ਖੜਾ। ਤੇ ਮੈਂ ਅੰਤ ਦੇ ਵਿੱਚ ਫੇਰ ਚੇਤਾਵਨੀ ਦੇਣੀ ਚਾਹੁੰਦਾ ਕਿ ਤੁਸੀਂ ਟਿੱਲ ਦਾ ਜ਼ੋਰ ਲਾ ਲਿਓ, ਤੁਸੀਂ ਜੋ ਮਰਜ਼ੀ ਸੱਚਾ ਝੂਠੇ ਇਲਜ਼ਾਮ ਲਾ ਲਿਓ, ਜੋ ਮਰਜ਼ੀ ਸੱਚੀਆਂ ਝੂਠੀਆਂ ਕਾਰਵਾਈਆਂ ਕਰ ਲਿਓ ਤੇ ਜੋ ਮਰਜ਼ੀ ਝੂਠ ਦੀ ਕਹਾਣੀ ਬਣਾ ਕੇ ਐਸਜੀਪੀਸੀ ਨੂੰ ਜਾਂ ਅਕਾਲੀ ਦਲ ਨੂੰ ਜਾਂ ਅਕਾਲੀ ਦਲ ਦੇ ਆਗੂਆਂ ਨੂੰ ਘੇਰ ਲਿਓ। ਹੁਣ ਜਿਹੜੀ ਆ ਉਹ ਪੰਜਾਬ ਦੇ ਲੋਕ ਤੁਹਾਡੇ ਇਹ ਮਖੌਟੇ ਨੂੰ ਉਤਾਰ ਚੁੱਕੇ ਨੇ। ਮਖੌਟੇ ਦੇ ਪਿੱਛੇ ਲੁਕਿਆ ਹੋਇਆ ਅਸਲ ਪੰਜਾਬ ਤੇ ਪੰਥ ਵਿਰੋਧੀ ਚਿਹਰਾ ਉਹਨੂੰ ਦੇਖ ਚੁੱਕੇ ਨੇ। ਸੋ ਇਸ ਲਈ ਤੁਹਾਡੀਆਂ ਇਹ ਚਾਲਾਂ ਹੁਣ ਫੇਲ ਹੋਣਗੀਆਂ ਤੇ ਆਉਣ ਵਾਲੇ ਸਮੇਂ ਦੇ ਵਿੱਚ ਜਿਵੇਂ ਜਿਵੇਂ ਸਾਡੇ ਕੋਲ ਜਿਹੜੀ ਅਗਲੀ ਕੋਈ ਜਾਣਕਾਰੀ ਆਈ ਜਾਊਗੀ, ਤੁਹਾਡੇ ਰਾਹੀਂ ਸ਼ੇਅਰ ਕਰਾਂਗੇ। ਅੱਜ ਦਾ ਮੁੱਦਾ ਇਹ ਸੀ ਕਿ ਅੱਜ ਪੰਜਾਬ ਦੇ ਪੰਥ ਤੇ ਪੰਜਾਬ ਤੇ ਪੰਜਾਬੀਅਤ ਨੂੰ ਬਰਬਾਦ ਕਰਨ ਤੇ ਆਮ ਆਦਮੀ ਪਾਰਟੀ ਨੇ ਸਾਰਾ ਆਪਣਾ ਸਾਮ ਦਾਮ ਦੰਡ ਭੇਦ ਆ ਜਿਹੜਾ ਉਹ ਝੋਕ ਦਿੱਤਾ।
ਅੱਛਾ, ਇੱਕ ਚੀਜ਼ ਦੱਸੋ ਜੀ, ਹੁਣ ਲੇਟੈਸਟ
ਬਿਲਕੁਲ ਰਿਕਾਰਡ ਹੈ।
ਕੱਲਾ ਇੱਕ ਮੈਂ ਹੋਰ ਗੱਲ ਕਰ ਦਿੰਦਾ, ਕੱਲਾ ਮਹਾਰਾਜ ਦੇ ਸਰੂਪਾਂ ਦਾ ਰਿਕਾਰਡ ਨਹੀਂ, ਤੁਸੀਂ ਐਸਜੀਪੀਸੀ ਦੇ ਨਾ ਸਾਈਟ ਤੇ ਚਲੇ ਜਾਇਓ ਗੂਗਲ ਤੇ, ਉੱਥੇ ਸਾਰਾ ਇੱਕ ਇੱਕ ਰੁਪਈਏ ਦਾ ਰਿਕਾਰਡ ਪੂਰਾ ਪਿਆ। ਜਿਹੜੇ ਤੁਸੀਂ ਮਹਾਰਾਜ ਦੇ ਸਰੂਪ, ਮੈਂ ਸਟਾਰਟਿੰਗ ਉੱਥੋਂ ਕੀਤੀ ਸੀ ਕਿ ਮਹਾਰਾਜ ਦੇ ਸਰੂਪ ਜਿੰਨੇ ਛਾਪੇ ਗਏ, ਜਿੰਨੇ ਅੱਗੇ ਗਏ, ਉਹ ਸਾਰਾ ਰਿਕਾਰਡ ਮੇਨਟੇਨ ਹੈ। ਇਹ ਸਿਰਫ ਰਿਕਾਰਡ ਇੰਨੇ ਹੀ ਹੈ ਕਿ 328 ਸਰੂਪ, ਉਹ ਵੀ ਇੱਕ ਇੱਕ ਦਿਨ ਚ ਨਹੀਂ ਹੋਏ, ਕਈ ਸਾਲ 'ਚ ਜਿਹੜੇ ਉੱਥੇ ਅਧਿਕਾਰੀ ਸੀ ਦੋ, ਉਹ ਹੌਲੀ ਹੌਲੀ ਕਿਤੇ ਮੰਨ ਲਓ 30 ਸਰੂਪ ਇੱਕ ਦਿਨ ਚ ਗਏ, 29 ਸਰੂਪਾਂ ਦੀ ਭੇਟਾ 11-1100 ਰੁਪਈਆ ਆਈ, ਜਮ੍ਹਾਂ ਕਰਾਤੀ, ਇੱਕ ਸਰੂਪ ਦੀ ਭੇਟਾ ਅੱਗਿਓਂ ਲੈ ਲਈ, ਗਾਂਹ ਜਿਹੜੀ ਆ ਉਹ ਜਮ੍ਹਾਂ ਨਹੀਂ ਕਰਾਈ, ਰਿਕਾਰਡ ਦੇ ਵਿੱਚ ਇੱਕ ਜਗ੍ਹਾ ਚੜ੍ਹਾਤੀ, ਗਾਂਹ ਅੱਗੇ ਆਡਿਟ ਨਹੀਂ ਕੀਤਾ, ਕਟਿੰਗ ਕਰਤੀ ਰਿਕਾਰਡ ਦੇ ਵਿੱਚ। ਉਹ ਜਿਹੜੇ ਅੱਗੇ ਰਿਕਾਰਡ ਨੂੰ ਚੈੱਕ ਕਰਨ ਵਾਲੇ ਅਧਿਕਾਰੀ ਸੀ ਜ਼ਿੰਮੇਵਾਰ, ਉਹ ਵੀ 14 ਨਾਲ ਕਰਪਸ਼ਨ ਦੋ ਨਹੀਂ ਕੀਤੀ, ਪਰ 14 ਜਿਹੜੇ ਨਿਗਾਹ ਰੱਖਣ ਦੇ ਉਹ ਵੀ ਦੋਸ਼ੀ ਸੀ, ਕਿਉਂਕਿ ਉਹਨਾਂ ਦੀ ਜ਼ਿੰਮੇਵਾਰੀ ਬਣਦੀ ਸੀ। ਸਿਰੇ ਤੱਕ, ਸੈਕਟਰੀ ਤੱਕ ਜਿਹੜੇ ਅਧਿਕਾਰੀ ਨੇ ਸਾਰੇ ਡਿਸਮਿਸ ਕੀਤੇ ਗਏ। ਰਿਕਾਰਡ ਸਾਰਾ ਮੇਨਟੇਨ ਹੈ। ਕੋਈ ਮਹਾਰਾਜ ਦਾ ਸਰੂਪ ਚੋਰੀ ਨਹੀਂ ਹੋਇਆ, ਕੋਈ ਮਹਾਰਾਜ ਦਾ ਸਰੂਪ ਆ ਜਿਹੜਾ ਉਹ ਬੇਅਦਬੀ ਨਹੀਂ ਹੋਈ। ਮੈਂ ਇਹ ਗੱਲ ਕਹਿਣਾ ਕਿ ਇਹ ਲੋਕਾਂ ਦੀ ਦੇਖੋ ਜ਼ਮੀਰ ਮਰ ਗਈ ਜਮਾਂ ਹੀ। ਇਹ ਵਡਾਲੇ ਵਰਗੇ ਜਿਹੜੇ ਬੰਦੇ ਨੇ, ਇਹ ਤਾਂ ਇਸ ਲੈਵਲ ਤੱਕ ਚਲੇ ਗਏ ਕਿ ਸਰਕਾਰ ਜਿੰਨੀ ਕੁ ਬੁਰਕੀ ਪਾਉਂਦੀ ਆ, ਓਨਾ ਕੁ ਤੁਣਕਾ ਮਾਰਨ ਲੱਗ ਜਾਂਦੇ ਨੇ। ਇਹਨਾਂ ਨੂੰ ਅਤੀਸ਼ੀ ਕੀ ਬੋਲੀ, ਉਹ ਨਹੀਂ ਦਿਖੀ। ਭਗਵੰਤ ਮਾਨ ਕੀ ਬੋਲੀ ਜਾਂਦਾ, ਉਹ ਨਹੀਂ ਦਿਖਦਾ। ਭਗਵੰਤ ਮਾਨ ਦਾਰੂ ਪੀ ਕੇ ਗੁਰੂ ਗ੍ਰੰਥ ਸਾਹਿਬ ਜੀ ਦੇ ਕੋਲ ਜਾ ਕੇ ਬਹਿ ਗਿਆ, ਉਹ ਨਹੀਂ ਦਿਖਦਾ। ਇਹ ਇੱਕ ਕਰਪਸ਼ਨ ਦੇ ਮੁੱਦੇ ਨੂੰ, ਰਿਕਾਰਡ 'ਚ ਕਟਿੰਗ ਦੇ ਮੁੱਦੇ ਨੂੰ ਮਹਾਰਾਜ ਦਾ ਬੇਅਦਬੀ ਕਹੀ ਜਾਂਦੇ ਨੇ। ਮੈਂ ਤਾਂ ਹੈਰਾਨ ਆ ਕਿ ਆਪਾਂ ਮਹਾਰਾਜ ਦੀ, ਯਾਰ ਘੱਟੋ ਘੱਟ ਰਾਜਨੀਤੀ ਕਰੋ, ਆ ਜਾਓ ਜਿੱਥੇ ਮਰਜ਼ੀ ਆਓ, ਰਾਜਨੀਤੀ ਸਾਰੇ ਕਰਦੇ ਆ, ਪਰ ਮਹਾਰਾਜ ਨੂੰ, ਗੁਰੂ ਗ੍ਰੰਥ ਸਾਹਿਬ ਜੀ ਨੂੰ ਵਿੱਚ ਗੁਰੂ ਨੂੰ ਨਾ ਰੱਖੋ।
ਉਹਦੇ ਬਾਰੇ, ਉਹ ਬੜੀ ਪੁਰਾਣੀ ਹੈ, ਉਹਦੇ ਬਾਰੇ ਤੁਸੀਂ ਕੀ ਕਰਦੇ?
ਮੈਂ ਕਿਹਾ ਜੀ, ਇਹ ਅਸਲ ਦੇ ਵਿੱਚ ਨਾ ਪੰਜਾਬ ਦੇ ਮਾੜੇ ਕਰਮ ਸੀ ਕਿ ਆਪਾਂ ਇਹੋ ਜਿਹੇ ਬੰਦੇ ਨੂੰ ਚੁਣਿਆ ਕਿ ਜਿਹੜਾ ਕਿਸੇ ਦਾ ਸਖਾ ਨਹੀਂ, ਨਾ ਮਾਂ ਦਾ ਸਖਾ, ਨਾ ਬੱਚਿਆਂ ਦਾ ਸਖਾ, ਨਾ ਘਰਵਾਲੀ ਦਾ ਸਖਾ, ਨਾ ਜਿਹਦੇ ਲਈ ਆਪਣਾ ਪਰਿਵਾਰ ਮਾਇਨੇ ਰੱਖਦਾ। ਜਿਹੜਾ ਘਰੇ ਆਪਣੀ ਮਾਂ ਨੂੰ ਲੱਤਾਂ ਮਾਰਦਾ ਹੋਵੇ, ਬੱਚਿਆਂ ਨੂੰ ਲੱਤਾਂ ਮਾਰਦਾ, ਉਹ ਬਾਹਰ ਕਿਸੇ ਦਾ ਕੀ ਸਮਾਰ ਲੂਗਾ? ਸੋ ਇਸ ਲਈ ਜਿਹੜਾ ਪਰਿਵਾਰ ਦੀ ਕਦਰ ਨਹੀਂ ਕਰਦੇ, ਪਰਿਵਾਰਾਂ ਦੀਆਂ ਸੌਹਾਂ ਖਾ ਜਾਂਦੇ ਨੇ, ਮਿੰਟਾਂ ਦੇ ਵਿੱਚ ਅੱਖਾਂ ਫੇਰ ਲੈਂਦੇ ਨੇ, ਉਹਨਾਂ ਨੇ ਬਾਹਰ ਕੀ ਕਰਨਾ ਸੀ? ਜਿਹੜੀ ਤੁਸੀਂ ਗੱਲ ਕਰਦੇ ਹੋ ਕਿ ਰਾਜ ਕਰੇਗਾ ਖਾਲਸਾ ਵਾਲੀਆਂ ਜਿਹੜੀਆਂ ਹੋਰ ਕਿੰਨੀਆਂ ਕਿੰਨੀਆਂ ਗੱਲਾਂ ਨੇ, ਇਹ ਤਾਂ ਬਹੁਤ ਥੋੜੀਆਂ ਗੱਲਾਂ ਨੇ ਜਿਹੜੀਆਂ ਜਨਤਕ ਆਈਆਂ ਨੇ। ਜੇ ਕਿਤੇ ਪੰਜਾਬੀ ਯੂਨੀਵਰਸਿਟੀ ਪਟਿਆਲਾ, ਜਿਹੜੇ ਇਹਦੇ ਨਾਲ ਪੜ੍ਹੇ ਹੋਏ ਨੇ, ਕਿਉਂਕਿ ਮੈਂ ਨੇੜੇ ਹੀ ਪੈਂਦਾ ਮੇਰਾ, ਮੈਂ ਪਟਿਆਲੇ ਨੂੰ ਬਿਲੋਂਗ ਕਰਦਾ, ਸਾਨੂੰ ਪਤਾ ਜਿਹੜੇ ਪੁਰਾਣੇ ਇਹਦੇ ਨਾਲ ਪੜ੍ਹੇ ਹੋਏ ਨੇ ਦੱਸਦੇ ਨੇ ਕਿ ਇਹ ਕਿਸ ਲੈਵਲ ਤੱਕ ਥੱਲੇ ਗਿਰਿਆ ਹੋਇਆ। ਇਹ ਤਾਂ ਪੰਜਾਬ ਦੇ ਮਾੜੇ ਕਰਮ ਸੀ ਕਿ ਇੰਨੀ ਮਾੜੀ ਸੋਚ ਵਾਲਾ ਬੰਦਾ ਸਿਰਫ ਲੋਕਾਂ ਨੇ ਗੱਲਾਂ ਤੇ ਚੁਟਕਲੇ ਤੇ ਤਾਂ ਮਤਲਬ ਗੱਲਾਂ ਦੀਆਂ ਕਹਾਣੀਆਂ ਕੜਾਹ ਸੁਣ ਕੇ ਲੋਕਾਂ ਨੇ ਮੁੱਖ ਮੰਤਰੀ ਬਣਾ ਤਿਆ। ਇੰਨੇ ਸਾਲ ਪੰਜਾਬ ਨੂੰ ਪਿੱਛੇ ਕਰਕੇ ਜਾਊਗਾ, ਜਿਹਦੇ ਲਈ ਭਰਪਾਈ ਕਰਨ ਲਈ 20 ਸਾਲ ਲੱਗ ਜਾਣਗੇ।
ਕੀ ਅਕਾਲੀ ਦਲ ਨੇ ਉਹਦੇ ਉੱਤੇ ਕੋਈ ਲੀਗਲ ਐਕਸ਼ਨ ਲੈਣ ਦਾ ਮਨ ਬਣਾਇਆ ਜਾਂ ਫਿਰ ਸੋਸ਼ਲ ਮੀਡੀਆ ਤੱਕ ਹੀ?
ਬਿਲਕੁਲ, ਮੈਂ ਇਹ ਜਿਹੜਾ ਮੁੱਦਾ ਵਿਸਰ ਗਿਆ ਸੀ ਮੇਰੇ ਕੋਲੋਂ, ਧੰਨਵਾਦ ਤੁਹਾਡਾ। ਜਿਹੜੀ ਆ ਆਤਿਸ਼ੀ ਵਾਲੀ ਵੀਡੀਓ ਵਾਇਰਲ ਹੋਈ ਹੈ, ਮੈਂ ਉਹੀ ਦੇਖੋ ਗੱਲ ਉਹਦੇ ਨਾਲ ਹੀ ਜੁੜ ਗਈ ਕਿ ਇਹ ਉਹ ਲੋਕਾਂ ਦਾ ਟੋਲਾ ਇਕੱਠਾ ਹੋਇਆ ਵਾ ਜਿਹੜਾ ਰੱਬ ਤੇ ਰੱਬ ਦੀ ਹੋਂਦ ਨੂੰ ਨਹੀਂ ਮੰਨਦਾ। ਕੱਲਾ ਸਿੱਖ ਧਰਮ ਨੂੰ ਨਹੀਂ, ਇਹ ਕਿਸੇ ਗੁਰੂ ਪੀਰ ਨੂੰ ਮੰਨਦੇ ਹੀ ਨਹੀਂ। ਇਹ ਰੱਬ ਨੂੰ ਨਹੀਂ ਮੰਨਦੇ, ਰੱਬ ਦੀ ਹੋਂਦ ਨੂੰ ਨਹੀਂ ਮੰਨਦੇ। ਤੇ ਆਤਿਸ਼ੀ ਕਿ ਬਾਹਰੋਂ ਹੈ, ਉਹ ਵੀ ਤਾਂ ਇਹਨਾਂ ਦੇ ਵਿੱਚੋਂ ਹੀ ਆ, ਉਹੀ ਕੇਜਰੀਵਾਲ, ਉਹੀ ਮਨੀਸ਼, ਬਾਕੀ ਇਹ ਮੈਂ ਲੀਗਲ ਪੁਆਇੰਟ ਉਹੀ ਗੱਲ ਆਉਂਦਾ ਕਿ ਪਹਿਲਾਂ ਤਾਂ ਮੈਂ ਇਹ ਦੱਸਣਾ ਕਿ ਸੋਚ ਇਹਨਾਂ ਦੀ ਕੀ ਆ।
ਲੀਗਲ ਪੁਆਇੰਟ ਦੀ ਗੱਲ।
ਜੇ ਇਹ ਆਪਾਂ ਨੂੰ ਦੱਸਣ ਲੱਗੇ ਵੀ ਸ਼ਰਮ ਆਉਂਦੀ ਹੈ ਕਿ ਇਹਨੇ ਗੁਰੂ ਤੇਗ ਬਹਾਦਰ ਜੀ, ਗੁਰੂ ਸਾਹਿਬ ਨੇ ਤੁਲਨਾ ਕਿਹਦੇ ਨਾਲ ਕੀਤੀ ਆ। ਆਪਾਂ ਨੂੰ ਦੱਸਣ ਲੱਗੇ ਸ਼ਰਮ ਆਉਂਦੀ ਹੈ, ਇਹਨਾਂ ਨੂੰ ਬੋਲਣ ਲੱਗੇ ਸ਼ਰਮ ਨਹੀਂ ਆਉਂਦੀ। ਲੀਗਲ ਐਕਸ਼ਨ ਵੀ ਲੈ ਰਹੇ ਆ ਉਹਦੇ ਤੇ, ਕੱਲਾ ਸੋਸ਼ਲ ਮੀਡੀਆ ਤੇ ਨਹੀਂ, ਧਰਨੇ ਸਾਰੇ ਪੰਜਾਬ 'ਚ ਲਾਏ ਤੇ ਇਹਦੇ ਤੇ ਪਰਚਾ ਕਰਾਉਣ ਤੱਕ ਸਾਰਾ ਸੰਘਰਸ਼ ਵਿੱਢ ਕੇ ਰੱਖਾਂਗੇ। ਹੁਣ ਖਹਿੜਾ ਨਹੀਂ ਛੱਡਦਾ ਅਕਾਲੀ ਦਲ। ਫਿਰ ਹੁਣ ਜਿਹਦੇ ਮਗਰ ਪੈਂਦਾ ਨਾ, ਫਿਰ ਜਦੋਂ ਕੋਈ ਮੁੱਦਾ ਚੱਕਦਾ, ਜਦੋਂ ਲੈਂਡ ਪੂਲਿੰਗ 'ਚ ਚਾਰ ਧਰਨੇ ਲਾਏ ਸੀ, ਫਿਰ ਗੋਡਿਆਂ ਭਾਰ ਆ ਗਈ ਸੀ ਸਰਕਾਰ। ਸੋ ਇਸ ਲਈ ਜਿਹੜੇ ਇਹ ਮੁੱਦੇ ਨੇ, ਇਹਨਾਂ ਨੂੰ ਛੱਡਾਂਗੇ ਨਹੀਂ, ਇਹਨਾਂ ਨੂੰ ਮੁੱਦਿਆਂ ਨੂੰ ਐਂਡ ਤੱਕ ਲੈ ਕੇ ਜਾਵਾਂਗੇ।
ਇੱਕ ਭਗਵੰਤ ਮਾਨ ਦੀ ਵੀਡੀਓ ਵਾਇਰਲ ਹੋਈ ਆ।
ਬੇਅਦਬੀ ਨਾਲ ਜੋੜ ਦਿੱਤਾ। ਜਿੱਥੇ ਬੇਅਦਬੀਆਂ ਹੋਈਆਂ ਉੱਥੇ ਤਾਂ ਬੋਲੇ ਨਹੀਂ। ਜਿਹੜੀਆਂ ਬੇਅਦਬੀਆਂ ਹੋਈਆਂ ਉੱਥੇ ਬੋਲਦੇ ਨਾ, ਉੱਥੇ ਤਾਂ ਕਿਸੇ ਦਾ ਸ਼ਬਦ ਨਿਕਲਦਾ ਨਹੀਂ। 100 ਬੇਅਦਬੀਆਂ ਹੋ ਗਈਆਂ ਆ 4 ਸਾਲ ਦੇ ਵਿੱਚ, ਨਾ ਉੱਥੇ ਕੋਈ ਨਹੀਂ ਬੋਲਦਾ। ਤੇ ਸਬੂਤ ਸਾਬਤ, ਕੋਰਟ ਤੋਂ ਉੱਪਰ ਦਾ ਕੁਝ ਨਹੀਂ। ਕੋਰਟ ਮੰਨ ਗਈ ਕਿ ਜਿਹੜਾ ਇਹਨਾਂ ਦਾ ਆਮ ਆਦਮੀ ਪਾਰਟੀ ਦਾ ਦਿੱਲੀ ਦਾ ਐਮਐਲਏ ਨਰੇਸ਼ ਯਾਦਵ, ਕਿ ਉਹਨੇ ਪਵਿੱਤਰ ਕੁਰਾਨ ਸ਼ਰੀਫ ਦੀ ਬੇਅਦਬੀ ਕੀਤੀ ਆ। ਕੋਰਟ ਦੇ ਵਿੱਚ ਸਜ਼ਾ ਹੋ ਗਈ 3 ਸਾਲ ਦੀ, ਤੇ ਉਹਨੂੰ ਬਚਾਉਣ ਲਈ ਇਹਨਾਂ ਦੇ ਦੋ ਮੰਤਰੀ ਹਰਜੋਤ ਬੈਂਸ ਤੇ ਇੱਕ ਦੂਜਾ ਹੋਰ ਸੀ, ਕਿਹੜਾ ਸੀ? ਦੋ ਮੰਤਰੀ, ਹਰਪਾਲ ਚੀਮਾ, ਦੋ ਮੰਤਰੀ, ਕੈਬਨਿਟ ਮੰਤਰੀ ਵਕੀਲ ਬਣ ਕੇ ਉਹਦੀ ਪੈਰਵਾਈ ਕਰ ਰਹੇ ਸੀ ਕਿ ਨਾ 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 ਨਾ, ਕੋਰਟ ਕਹਿੰਦੀ ਇਹ ਦੋਸ਼ੀ ਨੇ ਤੇ ਇਹ ਐਫੀਡੇਵਿਟ ਦੇਣ ਦੇ ਸਰਕਾਰ ਦਾ ਕਹਿੰਦੇ ਅਸੀਂ ਕਾਰਵਾਈ ਨਹੀਂ ਕਰਾਉਣੀ। ਹੈਰਾਨ ਹੈ ਕਿ ਕੀ ਗੱਲ, ਕੁਰਾਨ ਸ਼ਰੀਫ ਨੂੰ ਗ੍ਰੰਥ ਨਹੀਂ ਮੰਨਦੇ, ਗੁਰੂ ਨਹੀਂ ਮੰਨਦੇ? ਭਾਈ ਉਹ ਉਹਨਾਂ ਦਾ ਧਾਰਮਿਕ ਜਿਹੜਾ ਮੁੱਦਾ ਹੈ, ਪਵਿੱਤਰ ਕੁਰਾਨ ਸ਼ਰੀਫ, ਉਹਦੀ ਬੇਅਦਬੀ ਨੂੰ ਤੁਸੀਂ ਬੇਅਦਬੀ ਨਹੀਂ ਮੰਨਦੇ। ਇੱਕ ਦੱਸਾਂ ਜੀ ਮੈਂ, ਗੱਲ ਕਲੀਅਰ ਆ। ਇਹ ਉਹ ਬੰਦੇ ਨੇ ਕੇਜਰੀਵਾਲ ਤੇ ਭਗਵੰਤ ਮਾਨ, ਇਹ ਰੱਬ ਨੂੰ ਨਹੀਂ ਮੰਨਦੇ। ਇੱਕ ਅਲੱਗ ਜਿਹੀ ਇੱਕ ਕੈਟਾਗਰੀ ਆ ਜਿਹੜੀ ਰੱਬ ਦੀ ਹੋਂਦ ਨੂੰ ਨਹੀਂ ਮੰਨਦੀ, ਇਹ ਉਹ ਨੇ। ਭਗਵੰਤ ਮਾਨ ਜੇ ਸ਼ਰਾਬ ਪੀ ਕੇ ਗੁਰੂ ਗ੍ਰੰਥ ਸਾਹਿਬ ਦੀ ਹਜ਼ੂਰੀ 'ਚ ਜਾ ਸਕਦਾ ਤੇ ਸੰਗਤ ਉੱਥੋਂ ਨਠਾ ਦੇ ਕਿ ਨੱਠ ਜਾ ਇੱਥੋਂ, ਤਾਂ ਸ਼ਰਾਬ ਪੀਤੀ ਹੋਈ ਹੈ, ਦਾਰੂ ਪੀਤੀ ਹੋਈ ਹੈ। ਮੈਂ ਹੈਰਾਨ ਹੈ। ਸਿੱਖ ਸੰਗਤ ਅੱਗੇ, ਪੰਜਾਬ ਦੇ ਲੋਕਾਂ ਅੱਗੇ ਬੇਨਤੀ, ਹੱਥ ਬੰਨ੍ਹ ਕੇ ਬੇਨਤੀ ਕਰਦਾ ਕਿ ਆਪਾਂ ਕਿੱਥੇ ਕੁ ਜਾ ਕੇ ਖੜਾਂਗੇ ਹਲੇ।
ਜਿਹੜੇ ਸੰਸਦ ਦੇ ਵਿੱਚ ਦਾਰੂ ਪੀ ਕੇ ਚਲੇ ਗਏ, ਜਿਹੜੇ ਮਾਂ ਦੀ ਸਹੁੰ ਖਾ ਕੇ ਮੁੱਕਰ ਗਏ। ਕੇਜਰੀਵਾਲ ਬੱਚਿਆਂ ਦੀ ਸਹੁੰ ਖਾ ਕੇ ਮੁੱਕਰ ਗਿਆ, ਕਹਿੰਦਾ ਸੀ ਮੈਂ ਕਦੇ ਕਿਸੇ ਨਾਲ ਸਮਝੌਤਾ ਨਹੀਂ ਕਰਦਾ। ਪਹਿਲੀ ਉਹ ਸਰਕਾਰ ਪਤੰਦਰ ਨੇ ਕਾਂਗਰਸ ਨਾਲ ਰਲ ਕੇ ਬਣਾਈ ਸੀ। ਆ ਹੁਣ ਇੰਡੀਆ ਦੇ ਵਿੱਚ ਵੀ ਹੁਣ ਇੰਡੀਆ ਅਲਾਇੰਸ ਦੇ ਥਰੂ ਕਾਂਗਰਸ ਤੇ ਆਮ ਆਦਮੀ ਪਾਰਟੀ ਇਕੱਠੀ ਚੋਣ ਲੜੇ ਨੇ। ਉਹ ਬੱਚਿਆਂ ਦੀ ਸਹੁੰ ਖਾ ਕੇ ਮੁੱਕਰ ਗਿਆ, ਜਿਨ੍ਹਾਂ ਲਈ ਆਪਣੇ ਬੱਚੇ ਯਾਰ, ਆਪਣੇ ਬੱਚੇ ਕੋਈ ਮੈਂ ਖਾ ਲੂ ਤੁਹਾਡੇ ਚੋਂ ਕੋਈ? ਕੋਈ ਬੱਚਿਆਂ ਦੀ ਸਹੁੰ ਖਾ ਲੂ? ਖਾਊ ਕੋਈ ਮਾਂ ਬਾਪ ਦੀ ਸਹੁੰ? ਇੰਨੇ ਬੈਠੇ ਆ, ਦੱਸੋ, ਤੁਸੀਂ ਸਤਿਕਾਰਯੋਗ ਮੀਡੀਆ ਹੋ, ਖਾ ਲੂ ਕੋਈ? ਤੁਹਾਡੇ ਮਾਧਿਅਮ ਰਾਹੀਂ ਸੁਣਨ ਵਾਲੇ ਮੈਂ ਕਰੋੜਾਂ ਪੰਜਾਬੀਆਂ ਨੂੰ, ਸਿੱਖ ਸੰਗਤ ਨੂੰ ਬੇਨਤੀ ਕਰਦੇ ਆ, ਖਾ ਲੂ ਕੋਈ? ਬੱਚਿਆਂ ਦੀ ਸਹੁੰ ਖਾ ਕੇ ਮੁੱਕਰ ਜੂ, ਮਰ ਜੂ ਅਗਲਾ, ਬੱਚਿਆਂ ਦੀ ਸਹੁੰ ਨਹੀਂ ਖਾਂਦਾ। ਕੋਈ ਮਾਂ ਦੀ ਸਹੁੰ ਖਾ ਲੂ ਜਿਹਨੇ ਜਨਮ ਦਿੱਤਾ? ਭਗਵੰਤ ਮਾਨ ਮਾਂ ਦੀ ਸਹੁੰ ਖਾ ਕੇ ਮੁੱਕਰ ਗਿਆ, ਕੇਜਰੀਵਾਲ ਬੱਚਿਆਂ ਦੀ ਸਹੁੰ ਖਾ ਕੇ ਮੁੱਕਰ ਗਿਆ। ਇਹ ਰੱਬ ਨੂੰ ਨਹੀਂ ਮੰਨਦੇ, ਤਾਂ ਹੀ ਇਹਨਾਂ ਲਈ ਕੋਈ ਬੇਅਦਬੀ ਨਹੀਂ, ਕੋਈ ਗੁਰੂ ਗ੍ਰੰਥ ਸਾਹਿਬ ਨੂੰ ਬਿਨਾਂ ਮਤਲਬ ਤੇ ਉਛਾਲਣ ਦਾ ਕੋਈ ਇਹਨਾਂ ਦੇ ਦਰਦ ਨਹੀਂ। ਇਹਨਾਂ ਕੋਲ ਸਿਰਫ ਇੱਕੋ ਫਾਰਮੂਲਾ, ਜਿੱਥੋਂ ਮੈਂ ਗੱਲ ਸਟਾਰਟ ਕਰੀ ਹੈ ਕਿ ਸਾਮ, ਦਾਮ, ਦੰਡ, ਭੇਦ, ਲੜਾਈ ਝਗੜਾ, ਸੱਚ ਝੂਠ, ਮਰਾ ਦਿਓ ਇੱਥੇ ਲੋਕਾਂ ਨੂੰ, ਪੰਜਾਬ ਨੂੰ ਵੰਡੀਆਂ ਪਾ ਦਿਓ, ਜਿੱਧਰ ਮਰਜ਼ੀ ਜੋ ਮਰਜ਼ੀ, ਕੋਈ ਰਹਿਮ ਹੀ ਨਹੀਂ। ਬਸ ਸਾਨੂੰ ਸਾਡੀ ਕੁਰਸੀ ਮਿਲਣੀ ਚਾਹੀਦੀ ਆ, ਹੋਰ ਕਹਿੰਦੇ ਕੋਈ ਸਾਨੂੰ ਰਹਿਮ ਨਹੀਂ। ਲੈ ਹੁਣ ਸਿੱਟ ਬਣਾਤੀ, ਕਹਿੰਦੇ ਸਿੱਟ ਕੰਮ ਕਰੂਗੀ। ਤੇ ਸਿੱਟ ਦੇ ਵਿੱਚ ਪਤਾ ਕਿਹੜੇ ਸੂਰਮੇ ਪਾਏ ਨੇ? ਮੈਂ ਤੁਹਾਡੇ ਨਾਂ ਲੈ ਕੇ ਦੱਸਣੇ ਚਾਹੁੰਦਾ। ਲੈ ਸਿੱਟ ਦੇ ਵਿੱਚ ਪਹਿਲਾ ਨਾਮ ਅੰਮ੍ਰਿਤਸਰ ਸਾਹਿਬ ਦੇ ਸੀਪੀ ਦਾ, ਗੁਰਪ੍ਰੀਤ ਭੁੱਲਰ ਦਾ। ਲੈ ਗੁਰਪ੍ਰੀਤ ਭੁੱਲਰ, ਮੈਂ ਹੈਰਾਨ ਹੈ, ਸੀਪੀ ਹੈਗੇ ਤੁਸੀਂ ਭਾਈ, ਪੜ੍ਹੇ ਲਿਖੇ ਅਫਸਰ ਹੋ। ਮੈਨੂੰ ਹੈਰਾਨੀ ਆ, ਪੂਰੀ ਦੁਨੀਆ ਨੇ ਦੇਖੀ ਕਿ ਇੱਕ ਦਰਬਾਰ ਸਾਹਿਬ ਦੀ ਡਿਊਟੀ ਦੇ ਵਿੱਚ ਸ੍ਰੀ ਅਕਾਲ ਤਖਤ ਸਾਹਿਬ ਤੋਂ ਹੁਕਮ ਦਾ ਬੰਧਿਆ ਹੋਇਆ ਇੱਕ ਗੁਰੂ ਦਾ ਸਿੱਖ ਆਪਣੀ ਸੇਵਾ ਕਰ ਰਿਹਾ, ਕਿਉਂਕਿ ਅਕਾਲ ਤਖਤ ਸਾਹਿਬ ਨੇ ਸੇਵਾ ਲਾਈ ਹੈ। ਤੇ ਉਹ ਸੇਵਾ ਨੂੰ ਨਿਮਾਣਾ ਹੋ ਕੇ ਭਗਵੰਤ ਮਾਨ ਵਾਂਗ ਨਹੀਂ ਕਿ ਚੈਲੰਜ ਕੀਤੇ ਸਰਦਾਰ ਸੁਖਬੀਰ ਸਿੰਘ ਬਾਦਲ ਜੀ ਨੇ। ਪੂਰੀ ਦੁਨੀਆ ਨੇ ਦੇਖਿਆ ਕਿ ਨਿਮਾਣੇ ਸਿੱਖ ਵਜੋਂ ਚਾਹੇ ਕੁਝ ਕੀਤਾ, ਚਾਹੇ ਕੁਝ ਨਹੀਂ ਕੀਤਾ, ਕੋਈ ਗਲਤੀ ਸੀ, ਗਲਤੀ ਨਹੀਂ ਸੀ, ਜੋ ਵੀ ਸੀ, ਸਾਰਾ ਕੁਝ ਐਂ ਝੋਲੀ ਪਾ ਲਿਆ ਕਿ ਸਾਰਾ ਕੁਝ ਜੀ ਜੀ। ਦੇਖਿਆ ਨਾ, ਸਾਰੀ ਦੁਨੀਆ ਨੇ ਹੱਥ ਬੰਨ੍ਹ ਕੇ ਸਾਰਾ ਕੁਝ ਹਾਂਜੀ ਹਾਂਜੀ ਕੀਤਾ। ਇੱਕ ਸ਼ਬਦ ਵੀ ਪੂਰੀ ਦੁਨੀਆ ਨੇ ਦੇਖਿਆ। ਸਿੱਖ ਸੰਗਤ ਨੂੰ ਖਾਸ ਕਰਕੇ ਬੇਨਤੀ ਹੈ, ਇਹ ਗੱਲ ਨੂੰ ਰਾਜਨੀਤੀ ਨਾਲ ਨਹੀਂ, ਮੇਰੀ ਹਰ ਸਿੱਖ ਨੂੰ ਬੇਨਤੀ ਹੈ ਕਿ ਇਸ ਗੱਲ ਨੂੰ ਪੈਮਾਨਾ ਜ਼ਰੂਰ ਦੇਖਿਓ ਕਿ ਇੱਕ ਉਹ ਸਿੱਖ ਸੀ ਜਿਹੜਾ ਝੋਲੀ ਅੱਡ ਕੇ ਇੱਕ ਸ਼ਬਦ ਵੀ ਨਹੀਂ ਬੋਲਿਆ ਤੇ ਨੀਵਾਂ ਹੋ ਕੇ ਸਾਰਾ ਕੁਝ ਝੋਲੀ ਪਾ ਕੇ ਸਾਰਾ ਕੁਝ ਮੰਨ ਲਿਆ। ਇਹ ਹੁੰਦੀ ਹੈ ਸਿੱਖ ਦੀ ਭਾਵਨਾ ਤੇ ਗੁਰੂ ਪ੍ਰਤੀ ਵਿਸ਼ਵਾਸ ਤੇ ਸ਼ਰਧਾ। ਇੱਕ ਉਹ ਆ ਮੁੱਖ ਮੰਤਰੀ ਜਿਹੜਾ ਚੈਲੰਜ ਕਹਿੰਦਾ ਮੈਂ ਆ ਚੜ੍ਹ ਕੇ ਆਊਂਗਾ। ਇੰਦਰਾ ਗਾਂਧੀ ਵੀ ਚੜ੍ਹ ਕੇ ਆਈ ਸੀ, 7 ਮਹੀਨੇ ਨਹੀਂ ਕੱਟੇ ਸੀ।
ਤੇ ਤੂੰ ਵੀ ਹੁਣ ਚੜ੍ਹ ਕੇ ਆਉਣ ਦੀ ਗੱਲ ਕਰ ਦੇਣੀ ਜਾਂ ਚੜ੍ਹ ਕੇ ਆ ਜਾਣਾ, ਕੋਈ ਕਸਰ ਨਹੀਂ ਹੁੰਦੀ। ਤੂੰ ਵੀ ਚੜ੍ਹ ਕੇ ਆ ਹੀ ਗਿਆ ਤੇ ਤੇਰਾ ਹੰਕਾਰ ਬੋਲਦਾ। ਇੱਥੇ ਬੜੇ ਬੜੇ ਆਏ, ਇੱਥੇ ਅਕਾਲ ਤਖਤ ਸਾਹਿਬ ਨਾਲ ਟੱਕਰ ਲੈਣ ਵਾਲੇ ਚਕਨਾ ਚੂਰ ਹੋ ਗਏ, ਤੈਂ ਵੀ ਲੱਭਣਾ ਨਹੀਂ। ਇਹ ਗੱਲ ਅੱਜ ਦੀ ਪੀਸੀ ਰਿਕਾਰਡ ਰੱਖ ਲਿਓ। ਬਾਹਲੇ ਮਹੀਨੇ ਨਹੀਂ ਕੱਟਦਾ, ਤੁਹਾਡੇ ਸਾਹਮਣੇ ਆ, ਮੂਧੇ ਮੂੰਹ ਵੱਜੂਗਾ। ਆ ਸੀਪੀ ਗੁਰਪ੍ਰੀਤ ਭੁੱਲਰ ਪਾਇਆ, ਮੈਂ ਉੱਥੇ ਹੀ ਆਵਾਂ ਫੇਰ। ਤੇ ਇਹ ਉਹ ਅਫਸਰ ਨੇ, ਸਰੇਆਮ ਗੋਲੀ ਚੱਲ ਗਈ ਡਿਊਟੀ ਤੇ ਸਰਦਾਰ ਸੁਖਬੀਰ ਸਿੰਘ ਬਾਦਲ ਜੀ ਤੇ। ਨਰਾਇਣ ਚੌੜਾ ਜਿਹੜਾ ਆਈਐਸ ਦੇ ਨਾਲ ਸੰਬੰਧ, ਪਾਕਿਸਤਾਨ ਦੀਆਂ ਏਜੰਸੀਆਂ ਨਾਲ ਸੰਬੰਧ, ਕਿੰਨੀ ਵਾਰ ਪਾਕਿਸਤਾਨ ਜਾ ਚੁੱਕਿਆ, ਅਨੇਕਾਂ ਮੁਕੱਦਮੇ ਉਹ ਬੰਦੇ ਤੇ। ਇੱਕ ਟੈਰਰਿਸਟ ਕੈਟਾਗਰੀ ਦਾ ਬੰਦਾ ਤੇ ਗੋਲੀ ਚਲਾਤੀ ਸਰੇਆਮ ਆ ਕੇ। ਉਹ ਗੁਰੂ ਸਾਹਿਬ ਨੇ ਆਪਣੇ ਬੱਚੇ ਦੀ, ਆਪਣੇ ਸੇਵਕ ਦੀ ਆਪ ਰੱਖਿਆ ਕਰ ਲਈ। ਤੇ ਗੁਰਪ੍ਰੀਤ ਭੁੱਲਰ ਕਹਿ ਰਿਹਾ, ਕਹਿੰਦਾ ਕਿਤੇ ਆਪ ਹੀ ਨਾ ਗੋਲੀ ਚਲਾ ਲਈ ਹੋਵੇ, ਮੈਂ ਤਾਂ ਹੈਰਾਨੀ ਹੈ, ਮੈਂ ਤਾਂ ਇਹ ਅਫਸਰਾਂ ਇਸ ਲੈਵਲ ਤੱਕ ਅਫਸਰ ਚਲੇ ਜਾਣਗੇ ਕਿ ਇੱਕ ਸਰੇਆਮ ਟੈਰਰਿਸਟ ਕੈਟਾਗਰੀ ਦਾ ਬੰਦਾ ਸਰੇਆਮ ਆ ਕੇ ਗੋਲੀ ਚ, ਉਹ ਤਾਂ ਸਕਿੰਟਾਂ ਦੇ ਫਰਕ ਨਾਲ ਉੱਥੇ ਗੁਰੂ ਨੇ ਫੁਰਤੀ ਦਿੱਤੀ ਉਸ ਨੌਜਵਾਨ ਨੂੰ ਜਿਹੜਾ ਸਿਕਿਉਰਿਟੀ 'ਚ ਖੜਾ ਸੀ, ਕਿ ਗੁਰੂ ਨੇ ਆਪਣੇ ਬੱਚੇ ਦੀ ਕਿਉਂਕਿ ਰੱਖਿਆ ਕਰਨੀ ਸੀ, ਕਿਉਂਕਿ ਸਰਨ ਪਰੇ ਸੋ ਤਰੇ, ਜਿਹੜਾ ਨੀਵੇਂ ਹੋ ਕੇ ਆਂਦਾ ਉਹ ਤਰ ਜਾਂਦਾ। ਇਸ ਕਰਕੇ ਗੁਰੂ ਸਾਹਿਬ ਨੇ ਰੱਖਿਆ ਕੀਤੀ। ਇਹ ਉਹ ਐਸਪੀ ਸਾਹਿਬ ਉਹਨਾਂ ਨਾਲ ਕਹਿੰਦੇ ਇਹ ਇਨਕੁਆਇਰੀ ਕਰਨਗੇ। ਹੁਣ ਜਿਹੜੇ ਸਰੇਆਮ ਗੋਲੀਆਂ ਚੱਲੀਆਂ ਹੋਈਆਂ ਮੁੱਕਰ ਗਏ, ਜਿਨ੍ਹਾਂ ਤੇ ਪਰਚੇ ਦਰਜ ਕਰਕੇ, ਇਨਕੁਆਇਰੀਆਂ ਕਰਕੇ ਸਾਰਾ ਕੁਝ, ਕੀ ਇਹਦੇ ਪਿੱਛੇ ਸਾਜ਼ਿਸ਼ ਕੌਣ ਸੀ, ਕੌਣ ਕਿਹਨੇ ਉਹ ਭੇਜਿਆ ਸੀ ਨਰਾਇਣ ਸਿੰਘ ਚੌੜਾ? 3 ਮਹੀਨੇ ਬਾਅਦ ਜ਼ਮਾਨਤ ਹੋ ਗਈ, ਚਲਾਨ ਵੀ ਪੇਸ਼ ਨਹੀਂ ਕੀਤਾ ਪਤੰਦਰਾਂ ਨੇ। ਹੁਣ ਇਹ ਤੋਂ ਆਸ ਹੈ ਕੋਈ ਕਿ ਇਹ ਕੋਈ ਸਹੀ ਇਨਕੁਆਇਰੀ ਕਰ ਲੂਗਾ? ਆ ਦੂਜੇ ਨੇ ਐਸਪੀ ਹਰਪਾਲ ਸਿੰਘ। ਐਸਪੀ ਹਰਪਾਲ ਸਿੰਘ ਉਹ ਅਧਿਕਾਰੀ ਆ ਜਿਹੜਾ ਜਦੋਂ ਸਰਦਾਰ ਸੁਖਬੀਰ ਸਿੰਘ ਬਾਦਲ ਜੀ ਦੇ ਗੋਲੀ ਚੱਲੀ, 2 ਦਿਨ ਪਹਿਲਾਂ ਵੀਡੀਓ ਜਨਤਕ ਹੋ ਗਈਆਂ, ਉੱਥੇ ਸਾਰੇ ਕੈਮਰੇ ਦੀ ਰਿਕਾਰਡਿੰਗ ਹੋ ਗਈ ਕਿ 2 ਦਿਨ ਰੈਕੀ ਕਰਾਉਂਦਾ ਰਿਹਾ ਆਪ ਨਾਲ ਫਿਰ ਕੇ। ਨਰਾਇਣ ਸਿੰਘ ਚੌੜੇ ਨੂੰ ਨਾਲ ਹੋ ਕੇ ਆਪ ਰੈਕੀ ਕਰਾਈ ਕਿ ਆਹ ਇੱਥੇ ਨੂੰ ਭਾਈ ਐਂ ਕਰਨਾ। ਇਹ ਉਹ ਅਫਸਰ, ਕਿਉਂਕਿ ਸਰੇਆਮ ਵੀਡੀਓ ਪਈਆਂ ਨੇ। ਜਦੋਂ ਜਿਹੜਾ ਬੰਦਾ ਐਸਪੀ ਕਾਹਦੇ ਹੋ ਤੁਸੀਂ, ਹੁਣ ਤੁਸੀਂ ਮੁੱਕਰ ਤਾਂ ਸਕਦੇ ਨਹੀਂ ਕਿ ਮੈਂ ਜਾਣਦਾ ਨਹੀਂ। ਜਿਹੜਾ ਬੰਦਾ ਇੰਨਾ ਜਿਹਦਾ track record, criminal track record ਬੋਲਦਾ ਹੋਵੇ, ਉਹ ਬੰਦੇ ਨੂੰ ਤੁਸੀਂ 2 ਦਿਨ ਹੋ ਗਏ ਨਾਲ ਫਿਰ ਰਹੇ ਤੇ ਤੁਸੀਂ ਕੋਈ ਚੌਕਸੀ ਨਹੀਂ ਵਰਤੀ। ਇਹਦਾ ਮਤਲਬ ਕਲੀਅਰ ਸੀ ਕਿ ਤੁਸੀਂ ਡਾਇਰੈਕਸ਼ਨ ਦੇ ਰਹੇ ਸੀ ਕਿ ਕੰਮ ਕਿੱਥੇ ਤੇ ਕਿਵੇਂ ਕਰਨਾ। ਪਰ ਤੁਹਾਡੇ ਕਹਿੰਦੇ, ਜਿਵੇਂ ਕਹਿੰਦੇ ਨੇ ਕਿ ਕੋਈ ਕਿਸੇ ਨੂੰ ਮਾਰ ਨਹੀਂ ਸਕਦਾ, ਗੁਰੂ ਸਾਹਿਬ ਜੀ ਜਿਹਨੂੰ ਬਚਾਉਣ ਵਾਲੇ ਹੋਣ। ਜਦੋਂ ਗੁਰੂ ਆਪ ਹੱਥ ਲਾਈ ਖੜਾ ਹੋਵੇ ਪਿੱਛੇ ਨਾ, ਤਾਂ ਬੰਦੇ 'ਚ ਤਾਕਤ ਨਹੀਂ ਕਿਸੇ 'ਚ ਕਿਸੇ ਨੂੰ ਮਾਰਨ ਦੀ। ਲੈ ਹੁਣ ਇਹ ਸਿੱਟ ਦੇ ਮੈਂਬਰ ਨੇ। ਆ ਤੀਜੇ ਹੈਗੇ ਗੁਰਬੰਸ ਸਿੰਘ ਬੈਂਸ। ਲੈ ਗੁਰਬੰਸ ਸਿੰਘ ਬੈਂਸ ਉਹ ਅਫਸਰ ਹੈ ਜਿਹੜਾ ਪਤਾ ਨਹੀਂ ਕਿੰਨੀ ਵਾਰ ਭ੍ਰਿਸ਼ਟਾਚਾਰ ਦੇ ਇਲਜ਼ਾਮਾਂ ਦੇ ਵਿੱਚ ਸਸਪੈਂਡ ਹੋ ਲਿਆ।
ਤੇ ਨਿੱਜੀ ਕਿੜ ਕੱਢਣ ਕਰਕੇ ਬਿਕਰਮ ਸਿੰਘ ਮਜੀਠੀਆ ਖਿਲਾਫ ਜਿਹੜਾ ਝੂਠਾ ਪਰਚਾ ਦਰਜ ਕੀਤਾ, ਉਹ ਸਿੱਟ ਦਾ ਵੀ ਮੈਂਬਰ ਆ। ਮਤਲਬ ਮੈਂ ਦੱਸ ਰਿਹਾ ਕਿ ਕਿਹੜੇ ਕੋਹੇਨੂਰ ਦੇ ਹੀਰੇ ਇਹ ਸਿੱਟ ਦੇ ਵਿੱਚ ਪਾਏ ਗਏ ਨੇ। ਤਿੰਨ ਆ, ਹੁਣ ਅੱਗੇ ਆ ਜਾਓ, ਅੱਗੇ ਆ ਗਿਆ ਚੌਥਾ ਡੀਐਸਪੀ ਬੇਅੰਤ ਜੁਨੇਜਾ। ਇਹਦਾ ਭਰਾ ਅੱਜ ਕੱਲ੍ਹ ਆਮ ਆਦਮੀ ਪਾਰਟੀ ਮਨੀਸ਼ ਸਿਸੋਦੀਆ, ਖਾਸ ਕਰਕੇ ਸਾਮ ਦਾਮ ਦੰਡ ਭੇਦ ਵਾਲਾ, ਉਹਦਾ ਖਾਸਮ ਖਾਸ ਹੈ। ਤੇ ਇਹ ਹੁਣ ਡੀਐਸਪੀ ਸਿੱਟ ਦੇ ਵਿੱਚ ਰਹਿ ਕੇ ਇਨਕੁਆਇਰੀ ਕਰੂਗਾ। ਹੁਣ ਤੁਸੀਂ ਇਹ ਦੱਸੋ ਗੱਲ, ਜਿਨ੍ਹਾਂ ਨੂੰ ਸ਼ਰੇਆਮ ਚੱਲੀਆਂ ਹੋਈਆਂ ਗੋਲੀਆਂ ਨਹੀਂ ਦਿਖੀਆਂ, ਸ਼ਰੇਆਮ ਪੂਰੀ ਦੁਨੀਆ ਦੇਖਿਆ। ਦੇਖੋ, ਲੱਖ ਕਿਸੇ ਦੀ ਕਿਸੇ ਨਾਲ ਕੋਈ ਪਾਰਟੀ ਵੱਖਰੀ ਹੋ ਸਕਦੀ ਆ, ਕੋਈ ਨਿੱਜੀ ਤੌਰ ਤੇ ਪਾਰਟੀ ਦੇ ਖਿਲਾਫ ਹੋ ਸਕਦਾ, ਲੱਖ ਹੋ ਸਕਦਾ। ਮੇਰੀ ਬੇਨਤੀ ਆ ਪੰਜਾਬੀਆਂ ਨੂੰ, ਸਿੱਖ ਸੰਗਤ ਨੂੰ, ਲੱਖ ਕਿਸੇ ਦੀ ਕਿਸੇ ਨਾਲ ਕਿੜ ਹੋ ਸਕਦੀ ਆ, ਪਰ ਇਹ ਤਾਂ ਸਾਰੀ ਦੁਨੀਆ ਨੇ ਦੇਖਿਆ ਨਾ ਕਿ ਇੱਕ ਕ੍ਰਿਮੀਨਲ ਰਿਕਾਰਡ ਵਾਲਾ ਬੰਦਾ ਸ਼ਰੇਆਮ ਆ ਕੇ ਗੋਲੀ ਮਾਰ ਜਿਹਨੇ ਮਾਰਨੀ ਚਾਹੀ ਤੇ ਸਕਿੰਟਾਂ ਦੇ ਵਿੱਚ ਉੱਥੋਂ ਤੈਨਾਤ ਪੁਲਿਸ ਮੁਲਾਜ਼ਮ ਨੇ ਉਹ ਜਿਹੜਾ ਹਮਲਾ ਸੀ ਉਹ ਨਾਕਾਮ ਕੀਤਾ ਤੇ ਗੁਰੂ ਸਾਹਿਬ ਦੀ ਕਿਰਪਾ ਕਰਕੇ ਹੋਇਆ। ਹੁਣ ਜਿਹੜੇ ਇਹ ਅਫਸਰ ਐਡੀ ਚੱਲੀ ਹੋਈ ਗੋਲੀ ਨੂੰ ਜਿਨ੍ਹਾਂ ਨੂੰ ਦਿਖੀ ਨਹੀਂ, ਇਹ ਇਨਕੁਆਇਰੀ ਕੀ ਕਰਨਗੇ ਜੀ? ਇਹਦਾ ਮਤਲਬ ਕਲੀਅਰ ਡਾਇਰੈਕਸ਼ਨਾਂ ਨੇ ਕਿ ਸਾਨੂੰ ਸਾਡੀਆਂ ਕੁਰਸੀਆਂ ਟੌਪ ਦੀਆਂ ਮਨਮਾਨੀਆਂ, ਸਾਨੂੰ ਟੌਪ ਦੀਆਂ ਗੱਦੀਆਂ ਦਿਓ ਤੇ ਅਸੀਂ ਆਪਣੇ ਆਕਾਵਾਂ ਨੂੰ ਖੁਸ਼ ਕਰਨ ਲਈ ਜੋ ਮਰਜ਼ੀ ਕਿਸੇ ਤੇ ਝੂਠਾ ਸੱਚਾ ਪਰਚਾ ਦਰਜ ਕਰੀਏ। ਹੁਣ ਇਹ ਕੇਜਰੀਵਾਲ, ਭਗਵੰਤ ਮਾਨ ਤੇ ਮਨੀਸ਼ ਸਿਸੋਦੀਆ, ਸਾਰੀ ਜਿਹੜੀ ਜੁੰਡਲੀ ਆ, ਇਹ ਇੱਕ ਤਾਂ ਸਿੱਖ ਸੰਸਥਾਵਾਂ ਨੂੰ ਢਾਹ ਲਾਏਗੀ। ਇਹਨਾਂ ਦਾ ਮੁੱਖ ਨਿਸ਼ਾਨਾ ਪਿਛਲੇ 11 ਸਾਲ ਤੋਂ, ਮੈਂ ਫਿਰ ਉੱਥੇ ਹੀ ਜਾਂਦਾ ਪਿੱਛੇ, ਕਿ ਜਦੋਂ ਦੀ ਇਹ ਕ੍ਰਿਮੀਨਲ ਮਾਈਂਡ ਪਾਰਟੀ ਪੰਜਾਬ ਚ ਆਈ ਆ, ਉਦੋਂ ਤੋਂ ਪੂਰੇ ਪੰਜਾਬ ਦੇ ਵਿੱਚ ਜਿਹੜਾ ਉਹ ਹਰ ਧਰਮ ਦੇ ਤੌਰ ਤੇ ਤੋੜਿਆ ਜਾ ਰਿਹਾ। ਪੰਥ, ਪੰਜਾਬ ਤੇ ਪੰਜਾਬੀਅਤ ਤਿੰਨ ਸ਼ਬਦ ਨੇ, ਬਹੁਤ ਅਹਿਮ ਨੇ। ਤੇ ਇਹ ਪੰਥ ਦੀ, ਪੰਜਾਬ ਦੀ ਤੇ ਪੰਜਾਬੀਆਂ ਦੀ ਇੱਕੋ ਪਾਰਟੀ ਆ ਸ਼੍ਰੋਮਣੀ ਅਕਾਲੀ ਦਲ। ਤੇ ਇਹਨਾਂ ਨੂੰ ਪਤਾ ਕਿ ਜੇ ਇਹਨੂੰ ਬਦਨਾਮ ਕਰਾਂਗੇ, ਇਹਨਾਂ ਨੂੰ ਘੇਰਾਂਗੇ, ਤਾਂ ਸਾਡੀਆਂ ਗੱਦੀਆਂ ਬਚਣਗੀਆਂ। ਕਦੇ ਦੇਖਿਆ ਕਿ 4 ਸਾਲ ਦੇ ਵਿੱਚ ਕਿਸੇ ਕਾਂਗਰਸੀ ਲੀਡਰ ਤੇ ਕੋਈ ਪਰਚਾ ਹੋਇਆ ਹੋਵੇ ਜਾਂ ਕਾਂਗਰਸੀ ਲੀਡਰ ਦੇ ਖਿਲਾਫ ਕੋਈ ਦੂਸ਼ਣਬਾਜ਼ੀ ਹੋਵੇ? ਅੱਜ ਵੀ ਤੁਸੀਂ ਭਾਸ਼ਣ ਸੁਣ ਲਿਓ, ਇੱਕ ਪਾਸੇ ਮੁੱਖ ਮੰਤਰੀ ਕਹਿੰਦਾ ਕਿ ਮੈਂ ਅਕਾਲੀ ਦਲ ਖਤਮ ਹੋ ਗਿਆ, ਤੇ ਇੱਕ ਪਾਸੇ ਜੇ 50 ਮਿੰਟ ਦੀ ਸਪੀਚ ਹੁੰਦੀ ਹੈ ਤਾਂ 45 ਮਿੰਟ ਪਤੰਦਰ ਅਕਾਲੀ ਦਲ ਤੇ ਸੁਖਬੀਰ ਸਿੰਘ ਬਾਦਲ ਖਿਲਾਫ ਹੀ ਬੋਲੀ ਜਾਂਦਾ। ਇਹਦਾ ਮਤਲਬ ਡਰ ਸਤਾ ਰਿਹਾ। ਹੁਣ ਮੈਂ ਕਲੀਅਰ ਕਰਦਾ ਤੁਹਾਡੇ ਮਾਧਿਅਮ ਰਾਹੀਂ ਕਿ ਕੇਜਰੀਵਾਲ, ਭਗਵੰਤ ਮਾਨ ਤੇ ਮਨੀਸ਼ ਸਿਸੋਦੀਆ ਤੁਹਾਡੀ ਐਂਡ ਟੀਮ ਤੇ ਵਿੱਚੇ ਤੁਹਾਡਾ ਸਾਮ ਦਾਮ ਦੰਡ ਬਾਦ, ਤੁਸੀਂ ਜ਼ੋਰ ਲਾ ਲਿਓ ਟਿੱਲ ਦਾ, ਐ ਥੋਤੋਂ ਨਾ ਤਾਂ ਸਿੱਖ ਸੰਸਥਾਵਾਂ ਨੂੰ ਜਿਹੜੀ ਤੁਸੀਂ ਢਾਹ ਲਾਉਣ ਲੱਗੇ, ਨਾ ਤਾਂ ਉਹ ਲਾਉਣ ਦਈਏ, ਭਾਵੇਂ ਸਾਨੂੰ ਜਿੱਡੀ ਮਰਜ਼ੀ ਲੜਾਈ ਲੜਨੀ ਪਵੇ, ਤੇ ਨਾ ਥੋਤੋਂ ਅਕਾਲੀ ਦਲ ਦਾ ਕੱਖ ਹੋਣਾ। ਤੁਸੀਂ ਜ਼ੋਰ ਲਾ ਲਓ, ਟਰਾਈ ਕਰ ਲਓ। 4